Canada police ਨੇ ਘੇਰ ਲਏ ਪਟਾਕੇ ਚਲਾਉਂਦੇ ਪੰਜਾਬੀ। ਕਈ ਸ਼ਹਿਰਾਂ ਵਿੱਚ ਪਟਾਕਿਆਂ ਨੇ ਫੂਕ ਦਿੱਤੇ ਘਰ। ਪਟਾਕਿਆਂ ਤੇ ਪਾਬੰਦੀ ਦੀਆਂ ਉੱਡ ਗਈਆਂ ਧੱਜੀਆਂ। ਹਜ਼ਾਰਾਂ ਡਾਲਰ ਦੇ ਹੋ ਗਏ ਜੁਰਮਾਨੇ। ਲੋਕਾਂ ਦੇ ਘਰ ਫੂਕ ਦੇਣੇ ਕੋਈ ਚੰਗੀ ਗੱਲ ਨਹੀਂ ਹੈ, ਪਟਾਕਿਆਂ ਦੇ ਨਾਲ ਖਾਸ ਤੌਰ ਤੇ।
ਹੂੰ ਹੂੰ
ਇਹ ਜਿਹੜਾ ਕਹਾਂਗੇ ਘਟਨਾਕ੍ਰਮ ਹੈ, ਜਿਵੇਂ ਆਪਾਂ ਉਸ ਦਿਨ brampton ਦਾ ਜ਼ਿਕਰ ਕੀਤਾ ਸੀ ਕਿ ਲੋਕ ਨਹੀਂ ਟਲ ਰਹੇ, ਤੇ ਇੱਥੇ ਹੁਣ ਕਹਾਂਗੇ ਐਡਮਿੰਟਨ ਦੀਆਂ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ, ਜਿਹੜੀਆਂ ਕਿ ਹਾਲਾਂਕਿ ਇਸ ਮੌਕੇ ਤੇ ਸਾਂਝੀਆਂ ਕੀਤੀਆਂ ਜਾਣ ਕਿ ਨਹੀਂ ਕੀਤੀਆਂ ਜਾਣ, ਅਸੀਂ ਕਾਫੀ ਵਿਚਾਰ ਵਟਾਂਦਰਾ ਕੀਤਾ, ਪਰ ਹੁਣ ਜੋ ਹੋ ਚੁੱਕਿਆ ਹੈ, ਜੋ ਘਟਨਾਕ੍ਰਮ ਵਾਪਰਿਆ ਔਰ ਜੋ ਸਾਹਮਣੇ ਆ ਹੀ ਜਾਣਾ ਵੱਖ-ਵੱਖ ਥਾਵਾਂ ਤੇ, ਉੱਥੇ ਤੁਸੀਂ ਦੇਖ ਸਕਦੇ ਹੋ।
ਜੀ ਜੀ ਹੂੰ ਹੂੰ
ਇਹ ਘਟਨਾਵਾਂ ਨੇ ਜੀ ਐਡਮਿੰਟਨ ਦੇ ਮਿਲਵੁੱਡਸ ਇਲਾਕੇ ਦੀਆਂ, ਜਿੱਥੇ ਵੱਡੇ ਪੱਧਰ ਤੇ ਆਤਿਸ਼ਬਾਜ਼ੀ ਹੋਈ ਤੇ ਘਰ ਸੜਨ ਦੀਆਂ ਤਸਵੀਰਾਂ ਵੀ, ਫਾਇਰ ਫਾਈਟਰਜ਼ ਘਰ ਦੀ ਅੱਗ ਬੁਝਾਉਂਦੇ ਨਜ਼ਰ ਆਏ। ਹੁਣ ਕਿਹਦਾ ਘਰ ਹੈ ਕਿਹਦਾ ਨਹੀਂ, ਇਹ ਤਾਂ ਕਲੀਅਰ ਨਹੀਂ ਹੋ ਸਕਿਆ, ਕੋਈ ਆਪਾਂ ਪਛਾਣ ਕੋਈ ਤਸਦੀਕ ਨਹੀਂ ਕੀਤੀ ਗਈ, ਪਰ ਇਹ ਦੱਸਿਆ ਗਿਆ ਨੀਅਰ ਪੱਚੀ ਐਵਨਿਊ ਤੇ ਚੌਵੀ ਚੌਵੀ ਸਟਰੀਟ, ਇੱਥੇ ਇਹ ਜਿਹੜੀ ਹੈ ਕਿ ਰੈਕਲੈਸ diwali ਫਾਇਰਵਰਕਸ ਦਾ ਜ਼ਿਕਰ ਕੀਤਾ ਗਿਆ ਕਿ ਅੰਨ੍ਹੇਵਾਹ ਘਰਾਂ ਦੇ ਵਿੱਚ, ਹਾਲਾਂਕਿ ਜ਼ਿੰਮੇਵਾਰੀ ਦੇ ਨਾਲ ਚਲਾਉਣ ਦਾ ਕਹਿ ਸਕਦੇ ਹਾਂ ਕਿ ਦਾਅਵਾ ਕੀਤਾ ਗਿਆ ਸੀ ਜਾਂ ਪ੍ਰੇਰਨਾ ਵੀ ਦਿੱਤੀ ਗਈ brampton ਵਰਗੇ ਸ਼ਹਿਰਾਂ ਦੇ ਵਿੱਚ ਕਿ ਪਬਲਿਕ ਪਲੇਸ ਤੇ ਹੀ ਜਾਣਾ, ਕਿਉਂਕਿ ਓਵਰਆਲ ਉਹ ਤਾਂ ਉੱਥੇ ਬੈਨ ਸੀਗੇ।
ਜੀ ਜੀ ਹੂੰ ਹੂੰ ਹਾਂਜੀ
ਮਿਸੀਸਾਗਾ ਦੇ ਵਿੱਚ ਜ਼ਰੂਰ ਛੇ ਤੋਂ ਦਸ ਦਾ ਸਮਾਂ ਦਿੱਤਾ ਗਿਆ ਸੀ ਲੋਕਾਂ ਨੂੰ ਕਿ ਤੁਸੀਂ ਫਾਇਰਵਰਕਸ ਚਲਾ ਸਕਦੇ ਹੋ, ਪਰ ਫਿਰ ਵੀ ਖਤਰਾ ਸੀ। ਸਾਡੇ ਕਾਲਰਸ ਨੇ ਕਈ ਮੌਕਿਆਂ ਤੇ ਜ਼ਿਕਰ ਕੀਤਾ ਕਿ ਘਰਾਂ ਘਰ ਲੱਕੜ ਦੇ ਹੁੰਦੇ ਨੇ ਤੇ ਉੱਥੇ ਫਿਰ ਅਜਿਹੇ ਫਾਇਰਵਰਕਸ ਖਤਰਨਾਕ ਸਾਬਤ ਹੁੰਦੇ ਨੇ, ਤੇ ਆਹ ਫਾਇਰ ਫਾਈਟਰਸ ਤੁਹਾਡੇ ਸਾਹਮਣੇ ਨੇ। ਫਿਰ ਇਹ ਇਹ ਚੀਜ਼ ਕਿਸੇ ਦਾ ਘਰ ਫੂਕ ਦੇਣਾ, ਇੱਕ ਕਹਾਂਗੇ ਕੋਈ ਵੀ ਹੋਵੇ, ਉਹ ਚਾਹੇ ਇੰਡੀਅਨ ਕਮਿਊਨਿਟੀ ਦਾ, ਚਾਹੇ ਉਹ ਗੋਰਾ ਹੈ, ਚਾਹੇ ਉਹ ਅਫਰੀਕੀ ਮੂਲ ਦਾ, ਕਿਸੇ ਦਾ ਵੀ ਹੋਵੇ, ਤਾਂ ਇਸ ਲਾਪਰਵਾਹੀ ਕਰਕੇ ਕਥਿਤ ਜਾਂ ਫੁਕਰਪੁਣੇ ਕਰਕੇ ਅਗਲੇ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ ਸੀ।
ਹੂੰ ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਇਹ ਵੀਡੀਓ ਸਾਹਮਣੇ ਆਈ ਸੀ ਨਾ, ਅੱਗ ਦੇ ਭਾਂਬੜ ਮਚੇ ਹੋਏ ਸੀ, ਅੰਦਰ ਘਰ ਦੇ ਗੱਡੀਆਂ ਵੀ ਖੜੀਆਂ ਹੋਈਆਂ ਸੀ ਗਰਾਜ ਦੇ ਵਿੱਚ, ਉਹ ਵੀ ਸਾਰਿਆਂ ਕੋਈ ਸੜ ਕੇ ਸੁਆਹ ਹੋ ਗਿਆ। ਇੱਕ ਨਹੀਂ ਸਗੋਂ ਕਈ ਫਾਇਰ ਟੈਂਡਰ ਮੌਕੇ ਦੇ ਉੱਪਰ ਸੱਦੇ ਗਏ, ਘੱਟੋ ਘੱਟ ਦੋ ਤੋਂ ਤਿੰਨ ਘੰਟੇ ਲੱਗ ਗਏ ਇਸ ਅੱਗ ਨੂੰ ਕਾਬੂ ਕਰਨ ਦੇ ਵਿੱਚ।
ਬਿਲਕੁਲ ਕਹਾਂਗੇ ਕਿ ਅਫਸੋਸ ਵਾਲੀ ਗੱਲ ਹੈ ਕਿ ਇੱਕ ਚੰਗਾ ਤਿਉਹਾਰ, ਇੱਕ ਸੋਹਣਾ ਤਿਉਹਾਰ, ਹਾਲਾਂਕਿ ਇੱਥੇ ਇੰਡੀਆ ਦੇ ਪੰਜਾਬ ਦੀ ਜੇ ਗੱਲ ਕੀਤੀ ਜਾਵੇ ਤਾਂ ਇਸ ਵਾਰ ਅਜੀਬੋ ਗਰੀਬ ਮਾਹੌਲ ਰਿਹਾ, ਕਿਉਂਕਿ ਸਰਕਾਰ ਨੇ ਛੁੱਟੀ ਕੀਤੀ ਹੋਈ ਸੀ ਵੀਹ ਅਕਤੂਬਰ ਦੀ ਕਿ ਵੀਹ ਅਕਤੂਬਰ ਨੂੰ ਬੰਦੀ ਛੋੜ ਦਿਹਾੜਾ ਤੇ diwali ਮਨਾਈ ਜਾਵੇ, ਪਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਹੁਕਮਨਾਮਾ ਜਾਰੀ ਹੋਇਆ, ਉਹ ਇੱਕੀ ਅਕਤੂਬਰ ਨੂੰ diwali ਮਨਾਉਣ ਦਾ ਐਲਾਨ ਕੀਤਾ ਗਿਆ, ਬੰਦੀ ਛੋੜ ਦਿਹਾੜਾ ਮਨਾਉਣ ਦਾ ਐਲਾਨ ਕੀਤਾ ਗਿਆ।
ਹੂੰ ਜੀ ਜੀ ਹੂੰ
ਸੋ ਵਾਕਈ ਅਜੀਬੋ ਗਰੀਬ ਜੇ ਸੀਗੇ ਕਿ ਦੁਕਾਨ ਬਿਲਕੁਲ ਦੋਹਰੀ ਅਜੀਬ ਹਾਲਾਤ ਇਸ ਤਰੀਕੇ ਦੇ ਅੱਜ ਤੱਕ ਸ਼ਾਇਦ ਕਦੇ ਨਹੀਂ ਹੋਏ ਹੋਣੇ ਕਿ ਜਾਂ ਤਾਂ ਵੀਹ ਨੂੰ ਹੀ ਮਨਾਈ ਜਾਂਦੀ ਜਾਂ ਫਿਰ ਇੱਕੀ ਨੂੰ ਹੀ ਮਨਾਈ ਜਾਂਦੀ, ਇਸ ਤਰੀਕੇ ਦਾ ਕੋਈ ਲੱਭਿਆ ਜਾਣਾ ਚਾਹੀਦਾ ਸੀ।
ਸੋ ਦੋਹਰੀ ਦੋਹਰੀ diwali ਮਨਾਈ ਗਈ। ਹੂੰ
ਸਾਂਝ ਹੈ ਜਿਹੜੀ ਸੱਭਿਆਚਾਰਕ ਧਾਰਮਿਕ ਸਾਂਝ, ਉਹ ਖਿਲਰਦੀ ਜਿਹੀ ਨਜ਼ਰ ਆਈ।
ਹੂੰ
ਤੇ ਬਾਕੀ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਜੋ ਆਹ ਹਾਲਾਤ ਨੇ ਕਿ ਐਡਮਿੰਟਨ ਐਡਮਿੰਟਨ ਦੇ ਮਿਲਵੁੱਡਸ ਇਲਾਕੇ ਦੇ ਵਿੱਚ, ਫਿਰ ਉਹ ਤਾਂ ਹੁਣ ਜਿਹੜਾ ਵਿਚਾਰਾ ਕੋਸ ਰਿਹਾ ਹੋਊਗਾ, ਚਾਹੇ ਕੋਈ ਵੀ ਹੋਵੇ, ਕਿ ਹਾਂਜੀ ਇਹਨਾਂ ਨੇ ਪਟਾਕੇ ਕਿਉਂ ਚਲਾਏ, ਇਹ ਕਿਉਂ ਇਸ ਤਰੀਕੇ ਦੇ ਨਾਲ ਤਿਉਹਾਰ ਮਨਾਉਂਦੇ ਨੇ।
ਜੀ ਜੀ ਹੂੰ
ਖੁਸ਼ੀ ਮਨਾਉਣੀ ਜ਼ਰੂਰੀ ਹੈ, ਬਿਲਕੁਲ ਜ਼ਰੂਰੀ ਹੈ, ਖੁਸ਼ੀ ਸਾਂਝੀ ਕਰਨੀ ਜ਼ਰੂਰੀ ਹੈ, ਪਰ ਉਸ ਦੇ ਵੀ ਕਈ ਬੰਦਸ਼ਾਂ, ਦਾਇਰਾ ਹੁੰਦਾ ਹੈ ਕਿ ਤੁਸੀਂ ਖਾਸ ਤੌਰ ਤੇ canada ਵਰਗੇ ਮੁਲਕ ਦੇ ਵਿੱਚ, ਇੱਥੇ ਤਾਂ ਆਪਣੇ ਛੱਤਾਂ ਤੇ ਜੇ ਕੋਈ ਆਤਿਸ਼ਬਾਜ਼ੀ ਡਿੱਗ ਵੀ ਪਵੇ ਤਾਂ ਕੋਈ ਬਹੁਤਾ ਫਰਕ ਨਹੀਂ ਪੈਂਦਾ, ਕਿਉਂਕਿ ਟਾਈਲਾਂ ਆਲਰੇਡੀ ਲੱਗੀਆਂ ਹੁੰਦੀਆਂ ਨੇ।
ਹੂੰ ਹੂੰ
ਇੱਥੇ ਕੋਈ ਲੱਕੜ ਦਾ ਬਹੁਤਾ ਹਾਲਾਂਕਿ ਕੰਮ ਨਹੀਂ ਹੁੰਦਾ, ਸਿਰਫ ਦਰਵਾਜ਼ੇ ਹੀ ਚੁਗਾਠਾਂ ਹੀ ਲੱਕੜ ਦੀਆਂ ਹੁੰਦੀਆਂ।
ਹੂੰ
ਅੱਜ ਕੱਲ੍ਹ ਤਾਂ ਉਹ ਵੀ ਐਲੂਮੀਨੀਅਮ ਤੇ ਚੱਲ ਪਿਆ ਕੰਮ। ਪਰ ਜੋ canada ਦੇ ਵਿੱਚ ਹਾਲਾਤ ਨਜ਼ਰ ਆ ਰਹੇ ਨੇ ਉਹ ਹੈਰਾਨਕੁਨ ਨੇ।
ਹੂੰ
ਕੁਝ ਤਸਵੀਰਾਂ brampton ਦੀਆਂ ਵੀ ਆਈਆਂ ਨੇ, ਹਾਲਾਂਕਿ brampton ਵਾਲੇ ਪਾਸੇ ਅਕਸਰ ਆਪਾਂ ਕਹਿ ਸਕਦੇ ਹਾਂ ਜਾਂ ਮਿਸੀਸਾਗਾ ਵਾਲੇ ਪਾਸੇ ਥੋੜ੍ਹੀਆਂ ਜਿਹੀਆਂ ਹੈਰਾਨਕੁਨ ਤਸਵੀਰਾਂ ਸਾਹਮਣੇ ਆਉਂਦੀਆਂ ਰਹੀਆਂ ਨੇ।
ਹੂੰ
ਇੱਥੇ ਆਪਾਂ ਕੁਝ ਤਸਵੀਰਾਂ ਗੱਲ ਕਰਦੇ ਹਾਂ brampton ਦੇ ਟ੍ਰਿਨਿਟੀ ਮਾਲ ਦੀਆਂ ਜਿਹੜੀਆਂ ਸਾਹਮਣੇ ਆਈਆਂ ਨੇ। ਉੱਥੇ ਆਪਣੇ ਕਹਿ ਸਕਦੇ ਹਾਂ ਕਿ ਮੁੱਛ ਫੁੱਟ ਗੱਭਰੂ ਜਿਹੜੇ ਚਾਹੇ ਨਵੇਂ-ਨਵੇਂ ਪਹੁੰਚੇ ਨੇ, ਚਾਹੇ ਪਹਿਲਾਂ ਤੋਂ ਉੱਥੇ ਮੌਜੂਦ ਨੇ, ਕੋਈ ਗੰਡਾਸਾ ਚੱਕੀ ਫਿਰਦਾ ਹੈ, ਕੋਈ ਆਪਣੇ ਪਹਿਰਾਵਾ ਕੋਈ ਖਾਸ ਕਿਸਮ ਦਾ ਪਹਿਨਿਆ ਹੋਇਆ।
ਹੂੰ
ਪਰ ਚਲੋ ਇੱਥੇ ਕਹਾਂਗੇ ਕਿ ਉਸ ਤਰੀਕੇ ਦਾ ਖੌਰੂ ਭਾਵੇਂ ਨਜ਼ਰ ਨਹੀਂ ਆਇਆ ਕਿ ਦੋ ਧਿਰਾਂ ਦੀ ਲੜਾਈ, ਪਰ ਫਿਰ ਵੀ ਪੋਲਿਊਸ਼ਨ ਦੀ ਖਾਸ ਤੌਰ ਤੇ ਸ਼ਿਕਾਇਤ ਕੀਤੀ ਜਾ ਰਹੀ ਸੀ ਇੱਥੇ ਜਦੋਂ ਸੋਸ਼ਲ ਮੀਡੀਆ ਤੇ ਤਸਵੀਰਾਂ ਵਾਇਰਲ ਹੁੰਦੀਆਂ ਨੇ।
ਹੂੰ
ਆ ਤੁਸੀਂ ਦੇਖ ਸਕਦੇ ਹੋ ਇਹ ਇੱਕ ਟ੍ਰਿਨਿਟੀ ਮਾਲ ਦੀਆਂ ਨੇ, ਬਾਕੀ ਕਈ ਹੋਰ ਥਾਵਾਂ ਦੀਆਂ ਵੀ ਨੇ। ਆ ਤੁਸੀਂ ਦੇਖ ਸਕਦੇ ਹੋ ਕਿ ਹੁਣ ਆਹ ਜੋ ਛੱਤ ਤੇ ਬਹਿ ਕੇ ਗੱਡੀ ਦੀ ਸਵਾਰੀ ਕਰਨੀ ਹੈ, ਇਹ ਬਹੁਤ ਵਧੀਆ ਜਾਂ ਤਿਉਹਾਰ ਤੇ ਇਸ ਚੀਜ਼ ਦੀ ਖੁੱਲ੍ਹ ਹੈ।
ਹੂੰ
ਆਤਿਸ਼ਬਾਜ਼ੀ ਪਬਲਿਕ ਪਲੇਸ ਤੇ ਬਿਲਕੁਲ ਠੀਕ ਹੈ, ਸਾਰਿਆਂ ਨੇ ਉਸ ਦਾ ਲੁਤਫ ਲੈਣਾ ਹੈ ਤੇ ਲੈਂਦੇ ਰਹਿਣਾ ਚਾਹੀਦਾ ਵੀ ਹੈ, ਪਰ ਜੋ ਕਹਾਂਗੇ ਕਿ ਇਸ ਤਰੀਕੇ ਦੇ ਨਾਲ ਪਬਲਿਕ ਪਲੇਸ ਤੇ ਖਿਲਾਰਾ ਆ, ਇੱਥੇ ਕਹਾਂਗੇ ਕਿ ਇੱਕ ਡਿਸਪਲਿਨ ਵੀ ਨਜ਼ਰ ਆਇਆ। ਆਹ ਡਿਸਪਲਿਨ ਦੀਆਂ ਤਸਵੀਰਾਂ ਨੇ ਪ੍ਰਵਿੰਦਰ ਜੀ, ਆਹ ਦੇਖੋ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤ ਮੱਥਾ ਟੇਕਣ ਜਾ ਰਹੀ ਹੈ ਤਾਂ ਪ੍ਰੋਪਰ ਤਰੀਕੇ ਦੇ ਨਾਲ ਸੰਗਤ ਨੂੰ ਉੱਥੋਂ ਤੱਕ ਰੋਡ ਕਰਵਾਸ ਰੋਡ ਕ੍ਰਾਸ ਕਰਵਾਉਣ ਲਈ ਵਲੰਟੀਅਰਸ ਮੌਜੂਦ ਨੇ, ਉੱਥੇ ਸੇਵਾਦਾਰ ਕਹਾਂਗੇ ਕਿ ਮੌਜੂਦ ਨੇ।
ਜੀ ਅੱਛਾ ਜੀ। ਹੂੰ ਹੂੰ
ਪਰ ਆਹ ਜੋ ਇੱਧਰਲੇ ਪਾਸੇ ਨਜ਼ਰ ਆ ਰਿਹਾ ਹੈ ਕਿ ਮਾਲ ਦੇ ਵਿੱਚ ਜੋ ਖਿਲਾਰਾ ਹੈਗਾ ਉਹ ਆਪਾਂ ਨਜ਼ਰ ਆ ਹੀ ਰਿਹਾ, ਦੇਖ ਹੀ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਚੱਲ ਰਿਹਾ ਕੰਮ।
ਹੂੰ
ਹਾਲਾਂਕਿ ਕੁੱਲ ਮਿਲਾ ਕੇ ਜੇ ਆਪਾਂ ਦੇਖਿਆ ਜਾਵੇ ਤਾਂ ਕੁੱਲ ਮਿਲਾ ਕੇ ਚਲੋ ਕਹਾਂਗੇ ਕਿ ਸ਼ਾਂਤਮਈ ਹੀ ਰਿਹਾ ਕੰਮ।
ਹੂੰ
ਜਿਹੜੀਆਂ ਘਟਨਾਵਾਂ ਕੁਝ ਜਿਨ੍ਹਾਂ ਦੇ ਹੁਣ ਨੁਕਸਾਨ ਹੋਇਆ ਉਹ ਕਿਸ ਤਰੀਕੇ ਦੇ ਨਾਲ ਆਪਣੀ ਸ਼ਿਕਾਇਤ ਕਰਨਗੇ ਕਿ ਭਾਈ ਆਪਣਾ ਤਿਉਹਾਰ ਸੰਭਲ ਕੇ ਮਨਾਓ, ਜਾਂ ਉਹ ਇੰਡੀਅਨਸ ਹੀ ਨੇ ਕਿ ਉਹ ਆਪਣੇ ਗੁਆਂਢੀਆਂ ਨਾਲ ਲੜਨਗੇ ਜਾਂ ਜਿਸ ਨੇ ਜਿਸ ਕਿਸੇ ਨੇ ਵੀ ਉਹ ਆਤਿਸ਼ਬਾਜ਼ੀ ਚਲਾਈ ਉਸ ਨੂੰ ਸ਼ਿਕਾਇਤ ਕਰਨਗੇ ਉਹ।
ਹੂੰ ਸੋ ਬਾਕੀ ਤਿਉਹਾਰ ਮਨਾਉਣ ਦਾ ਹਰੇਕ ਦਾ ਆਪੋ ਆਪਣਾ ਢੰਗ ਤਰੀਕਾ ਹੈਗਾ, ਸੈਲੀਬ੍ਰੇਟ ਕਰੋ, ਇਸ ਦੇ ਵਿੱਚ ਕੋਈ ਜਿਹੜਾ ਕਿ ਕਿੰਤੂ ਪਰੰਤੂ ਵਾਲੀ ਗੱਲ ਨਹੀਂ ਹੈਗੀ, ਪਰ ਕਿਸੇ ਦੂਸਰੇ ਦਾ ਨੁਕਸਾਨ ਹੋਵੇ ਉਹ ਸਰਾਸਰ ਗਲਤ ਹੈ। ਜੇਕਰ ਆਪਣੀ ਖੁਸ਼ੀ ਦੇ ਕਰਕੇ ਕਿਸੇ ਦੂਸਰੇ ਦਾ ਨੁਕਸਾਨ ਹੋਵੇ ਤਾਂ ਬੰਦਾ ਤੁਹਾਨੂੰ ਕੋਸੂਗਾ, ਭਾਈ ਤੂੰ ਇੱਦਾਂ ਕਿਉਂ ਕੀਤਾ। ਆਹ ਦੇਖੋ ਤਸਵੀਰਾਂ, ਕੁਝ ਜਿਹੜੇ ਕਿ ਨੌਜਵਾਨ ਗੱਡੀ ਦੇ ਉੱਪਰ ਬੈਠ ਕੇ ਜਿਹੜਾ ਕਿ ਹੈ ਕਿਸ ਤਰੀਕੇ ਨਾਲ ਜਿਹੜਾ ਕਿ ਇਹ ਸੈਲੀਬ੍ਰੇਟ ਕਰ ਰਹੇ ਨੇ। ਜੇਕਰ ਕੋਈ ਉਨੀ ਨਿੱਕੀ ਹੋ ਜਾਵੇ ਤਾਂ ਫਿਰ ਗਲਤੀ ਤੇ ਕਸੂਰਵਾਰ ਕੌਣ ਹੋਵੇਗਾ?
ਬਿਲਕੁਲ, ਇੱਥੇ ਆਪਾਂ ਕੈਲਗਰੀ ਦੀਆਂ ਤਸਵੀਰਾਂ ਵੀ ਕਹਿ ਸਕਦੇ ਹਾਂ ਕਿ ਇਸ ਤਰੀਕੇ ਦੇ ਨਾਲ ਵੀ ਤਿਉਹਾਰ ਮਨਾਇਆ ਜਾ ਸਕਦਾ ਹੈ। ਕੈਲਗਰੀ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਪੁੱਜੇ ਸੀਗੇ ਇੱਕ ਸਾਂਝੇ ਇਕੱਠ ਦੇ ਵਿੱਚ ਬੰਦੀ ਛੋੜ ਦਿਹਾੜੇ ਅਤੇ diwali ਮੌਕੇ ਜਿਹੜਾ ਕੈਲਗਰੀ ਦੇ ਵਿੱਚ ਕੀਤਾ ਗਿਆ।
ਹੂੰ
ਉਹਨਾਂ ਨੇ ਕਹਾਂਗੇ ਕਿ ਸ਼ੁਭ ਇੱਛਾਵਾਂ ਦਿੱਤੀਆਂ, ਮੁਬਾਰਕਬਾਦ ਦਿੱਤੀ ਇੰਡੀਅਨ ਕਮਿਊਨਿਟੀ ਨੂੰ, ਤੇ ਇਹ ਵੀ ਇੱਕ ਤਰੀਕਾ ਹੈ ਇਕੱਠ ਕਰਨ ਦਾ, ਇਹ ਇੱਕ ਬਹੁਤ ਵਧੀਆ ਹੈ।
ਹੂੰ ਹੂੰ ਜੀ ਜੀ ਹਾਂ
ਤੁਸੀਂ ਕਹਿ ਸਕਦੇ ਹੋ ਗੁਰਬਾਣੀ ਕੀਰਤਨ ਵੀ ਹੋਇਆ ਉੱਥੇ, ਕਹਾਂਗੇ ਕਿ ਹਿੰਦੂ ਧਰਮ ਮੁਤਾਬਕ, ਹਿੰਦੂ ਰਵਾਇਤਾਂ ਮੁਤਾਬਕ ਜੋ ਕਹਿ ਸਕਦੇ ਹਾਂ ਕਿ ਪੂਜਾ ਪਾਠ ਉਸ ਤਰੀਕੇ ਦੇ ਗੱਲਬਾਤ ਵੀ ਹੋਈ, ਸਾਰਾ ਕੁਝ ਪ੍ਰੋਪਰ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ। ਡੈਨੀਅਲ ਸਮਿਥ ਮੌਜੂਦ ਨੇ, ਭਾਈਚਾਰੇ ਦੇ ਇਕੱਠ ਨੂੰ ਸੰਬੋਧਨ ਕਰ ਰਹੇ ਨੇ। ਇਸ ਤਰੀਕੇ ਦੇ ਨਾਲ ਵੀ ਤਿਉਹਾਰ ਜਿਹੜਾ ਸਾਂਝਾ ਮਨਾਇਆ ਜਾ ਸਕਦਾ।
ਹੂੰ
ਬਿਲਕੁਲ ਜ਼ਰੂਰੀ ਤਾਂ ਨਹੀਂ ਹੈ ਕਿ ਫਾਇਰਵਰਕਸ ਨੂੰ ਹੀ ਪਟਾਕੇ ਹੀ ਪਾਉਣੇ ਨੇ। ਹੁਣ ਜੇ ਕਈਆਂ ਦਾ ਚਲੋ ਚਿੱਤ ਕਰਦਾ ਵੀ ਹੈ ਤਾਂ ਫਿਰ ਉਸ ਨੂੰ ਬੰਦਸ਼ਾਂ ਦੇ ਦਾਇਰੇ ਦੇ ਵਿੱਚ, ਉਸ ਨੂੰ ਕਹਿ ਸਕਦੇ ਹਾਂ ਕਿ ਨਿਯਮ ਦੇ ਦਾਇਰੇ ਦੇ ਵਿੱਚ ਰਹਿ ਕੇ ਹੀ ਚਲਾਉਣਾ ਬੈਟਰ ਰਹੂਗਾ। ਨਹੀਂ ਤਾਂ ਫਿਰ ਉਹ ਪਹਿਲਾਂ ਜਿਹੜਾ ਆਪਾਂ ਐਡਮਿੰਟਨ ਮੈਲਵੁੱਡਸ ਦਾ ਦੇਖਿਆ ਹਾਲਾਤ, ਉਹ ਤਾਂ ਵਿਚਾਰਾ ਕੋਸ ਹੀ ਰਿਹਾ ਹੋਣਾ ਜਿਹਦੇ ਘਰ ਨੂੰ ਅੱਗ ਲੱਗੀ ਹੈ। ਇੱਥੇ ਪ੍ਰੀਮੀਅਰ ਡੈਨੀਅਲ ਸਮਿਥ ਨੇ ਜਿਹੜੀ ਵਧਾਈ ਦਿੱਤੀ ਸੀ ਰੋਸ਼ਨੀਆਂ ਦੇ ਤਿਉਹਾਰ ਦੀ ਕਿ ਭਾਰਤੀ ਭਾਈਚਾਰਾ canada ਦੀ ਆਰਥਿਕ ਤਰੱਕੀ ਦੇ ਵਿੱਚ ਲੰਮੇ ਸਮੇਂ ਤੋਂ ਯੋਗਦਾਨ ਪਾ ਰਿਹਾ ਤੇ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਹੰਦਾ ਲੱਗੂਗਾ।
ਹੂੰ
ਤੇ ਇੱਥੇ ਕਹਾਂਗੇ ਕਿ ਸ਼ੁਭ ਕਾਮਨਾਵਾਂ ਭਾਰਤੀ ਭਾਈਚਾਰੇ ਨੂੰ ਤਿਉਹਾਰ ਦੀਆਂ ਦਿੱਤੀਆਂ ਗਈਆਂ, ਪਰ ਉਹ ਜਿਹੜੀਆਂ ਘਟਨਾਵਾਂ ਨੇ ਉਹਨਾਂ ਨੂੰ ਥੋੜ੍ਹਾ ਜਿਹਾ ਫਿਰ ਟਿੱਪਣੀਆਂ ਦਾ ਦੌਰ ਹੈ ਜਰਾ ਹਾਈਲਾਈਟ ਕਰਕੇ ਲੈ ਜਾਂਦਾ, ਜਿੱਥੇ ਅੱਗ ਦੀਆਂ ਖਾਸ ਤੌਰ ਤੇ ਲੋਕਾਂ ਦੇ ਘਰ ਫੂਕਣ ਦੀਆਂ ਘਟਨਾਵਾਂ ਸਾਹਮਣੇ ਆਈਆਂ ਨੇ।
ਹੂੰ ਸੋ ਬਾਕੀ ਇਹ ਦੇਖੋ ਕਿ ਰੋਸ਼ਨੀ ਤਿਉਹਾਰ diwali ਮੌਕੇ ਖੁਦ ਮੰਤਰੀ ਦਾ ਪਹੁੰਚਣਾ, ਮੁਬਾਰਕਬਾਦ ਦੇਣਾ ਅਤੇ ਇਸ ਤਰ੍ਹਾਂ ਦੇ ਨਾਲ ਆਪਸੀ ਸਾਂਝ ਤਾਂ ਮਜ਼ਬੂਤ ਹੁੰਦੀ ਹੈ ਤੇ ਸਗੋਂ ਇੱਕ ਵਧੀਆ ਸਮਾਜ ਨੂੰ ਮੈਸੇਜ ਵੀ ਜਾਂਦਾ ਹੈ, ਭਾਈ ਤੁਸੀਂ ਇਸ ਤਰ੍ਹਾਂ ਦੇ ਨਾਲ ਵੀ ਸੈਲੀਬ੍ਰੇਟ ਕਰ ਸਕਦੇ ਹੋ। ਜ਼ਰੂਰੀ ਨਹੀਂ ਕਿ ਤੁਸੀਂ ਪਟਾਕੇ ਚਲਾਓ, ਖੋਰੂ ਪਾਓ ਜਾਂ ਕਿਸੇ ਦੂਸਰੇ ਦਾ ਨੁਕਸਾਨ ਕਰੋ। ਹਰੇਕ ਦਾ ਇੱਕ ਢੰਗ ਤਰੀਕਾ ਹੁੰਦਾ, ਪਰ ਇਸ ਦੀ ਜੋ ਇਹ ਵੀਡੀਓ ਸਾਹਮਣੇ ਆਈ ਹੈ ਇਸ ਦੀ ਹਰ ਪਾਸੇ ਪ੍ਰਸ਼ੰਸਾ ਜ਼ਰੂਰ ਹੋ ਰਹੀ ਹੈਗੀ ਹੈ।
ਬਿਲਕੁਲ, ਇਹ ਤਾਂ ਹੈ, ਕਹਾਂਗੇ ਕਿ ਇੱਕ ਪਾਸੇ ਚੰਗੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਇੱਕ ਪਾਸੇ ਕੁਝ ਕਹਾਂਗੇ ਕਿ ਅਣਸੁਖਾਵੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਕੁੱਲ ਮਿਲਾ ਕੇ ਚਲੋ ਤਿਉਹਾਰ ਲੰਘ ਗਿਆ, ਹੜ੍ਹ ਪੀੜਤਾਂ ਨੂੰ ਤੁਸੀਂ ਉਹਨਾਂ ਦੀ ਕਹਿ ਸਕਦੇ ਹਾਂ ਕਿ ਹਾਲਤ, ਬੰਦਾ ਕੀ ਸੋਚ ਸਕਦਾ ਕਿ ਉਹਨਾਂ ਨੇ ਕਿਹੋ ਜਿਹਾ ਤਿਉਹਾਰ ਮਨਾਇਆ ਹੋਊਗਾ, ਜਿਨ੍ਹਾਂ ਦਾ ਘਰ-ਬਾਰ ਹੀ ਨਹੀਂ ਰਿਹਾ, ਫਸਲਾਂ ਪੂਰੀ ਤਰ੍ਹਾਂ ਤਬਾਹ ਹੋ ਗਈਆਂ।
ਹੂੰ ਜੀ ਜੀ
ਉਹਨਾਂ ਨੇ ਬਸ ਇੱਕ ਰਸਮ ਦੇ ਤੌਰ ਤੇ ਜ਼ਰੂਰ ਚਾਰ ਦੀਵੇ ਬਾਲੇ ਹੋਣੇ ਆ ਕਿ ਬੰਦੀ ਛੋੜ ਦਿਹਾੜੇ ਅਤੇ diwali ਦੇ ਮੌਕੇ ਤੇ, ਪਰ ਅੰਦਰੋਂ ਦਿਲ ਰੋ ਰਿਹਾ ਸੀ ਕਿ ਅੱਜ ਜੇ ਅਸੀਂ ਹੜ੍ਹਾਂ ਦੇ ਹੜ੍ਹਾਂ ਦੀ ਮਾਰ ਹੇਠ ਨਾ ਆਏ ਹੁੰਦੇ ਤਾਂ ਬੜੇ ਵਧੀਆ ਤਰੀਕੇ ਦੇ ਨਾਲ ਇਹ ਤਿਉਹਾਰ ਮਨਾ ਰਹੇ ਹੋਣੇ ਸੀ।
ਹੂੰ ਜੀ ਹੂੰ
ਹੁਣ ਚਲੋ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਮੁਆਵਜ਼ੇ ਦੀ ਰਕਮ ਉਸੇ ਤਰੀਕੇ ਦੇ ਨਾਲ ਹੌਲੀ-ਹੌਲੀ ਕਰਕੇ ਮਿਲਦੀ ਰਹੂਗੀ। ਹਰ ਪੀੜਤ ਤੱਕ, ਹਰ ਜਿਹੜਾ ਪ੍ਰਭਾਵਿਤ ਬੰਦਾ, ਪਰਿਵਾਰ ਹੈਗਾ, ਉਸ ਨੂੰ ਮੁਆਵਜ਼ੇ ਦੀ ਰਕਮ ਮਿਲੂਗੀ।
ਹੂੰ
ਜੀ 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 ਜੀ
ਇੱਕ ਕਾਲਰ ਨੇ ਜੀ। ਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੌਣ ਤੇ ਕਿੱਥੋਂ ਗੱਲ ਕਰ ਰਹੇ ਹੋ?
ਹਾਂ, ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਦੋਹਾਂ ਜਵਾਨਾਂ ਨੂੰ। ਮੈਂ
ਹਾਂਜੀ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਬੈਂਸ ਬੋਲਦਾ ਹਾਂ
ਜੀ
ਹਾਂਜੀ
ਅਲਬਰਟਾ ਤੋਂ,
ਜੀ
ਹੂੰ ਹੂੰ ਜੀ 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 ਜੀ
ਐਡਮਿੰਟਨ ਦੇ ਲਾਗੇ ਹੀ ਸਾਡਾ ਸਿਟੀ। ਤੇ ਉਹ ਇਹ ਮੈਨੂੰ ਤਾਂ ਖਬਰ ਪਤਾ ਨਹੀਂ ਲੱਗਿਆ, ਤੁਹਾਡੇ ਤੋਂ ਹੀ ਪਤਾ ਲੱਗਿਆ ਵੀ ਇੱਥੇ ਘਰ ਵੀ ਸੜ ਗਏ ਤੇ ਕਾਫੀ ਕੁਛ ਹੋ ਗਿਆ।
ਓਕੇ ਓਕੇ ਹੂੰ ਹੂੰ
ਤੇ ਕਿਉਂਕਿ ਅਸੀਂ ਤਾਂ ਐਡਮਿੰਟਨ ਸਿਟੀ ਤੋਂ ਬਾਹਰ ਦੇ ਲਡੂਕ ਏਰੀਏ 'ਚ ਰਹਿੰਦੇ ਹਾਂ, ਨਾਲੇ ਹੈ, ਪਰ ਖਬਰ ਆਈ ਨਹੀਂ ਹੈ ਕੋਈ।
ਓਕੇ
ਹੂੰ
ਬਾਕੀ ਦੂਜੀ ਗੱਲ ਇਹ ਮੈਂ ਕਹਿਣੀ ਚਾਹੁੰਦਾ ਹਾਂ ਵੀ ਜਦੋਂ ਬੰਦੀ ਛੋੜ ਦਿਵਸ ਹੋਇਆ ਹੈ, ਇਹ ਤਾਂ ਚਲੋ ਕੁਛ ਸੈਂਕੜੇ ਸਾਲ ਹੋਏ ਹੈ, ਤੇ ਜਿਹੜਾ ਰਾਮਚੰਦਰ ਵਾਲੀ ਦੱਸਦੇ ਹੈ ਵੀ ਜਵਾਬ ਆਏ ਹੈ, ਉਦੋਂ ਕਿੰਨੇ ਹਜ਼ਾਰਾਂ ਸਾਲ ਹੋ ਗਏ, ਉਦੋਂ ਤਾਂ ਨਹੀਂ ਆਉਣਾ ਕੋਈ ਪਟਾਕੇ ਨਹੀਂ ਆਉਣੇ।
ਹੂੰ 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 ਹੂੰ
ਇਹ ਕੀ ਮਤਲਬ ਕੀ ਆ?
ਹੂੰ
ਉਦੋਂ ਤਾਂ ਮਿੱਟੀ ਦਾ ਤੇਲ ਵੀ ਨਹੀਂ ਆਉਣਾ, ਪੈਟਰੋਲ ਵੀ ਨਹੀਂ ਆਉਣਾ, ਆਪਣਾ
ਉਦੋਂ ਘਿਓ ਦੇ ਦੀਵੇ ਬਾਲਦੇ ਸੀ।
ਹੂੰ
ਸਰ੍ਹੋਂ ਦੇ ਦੀਵੇ ਆਉਣੇ ਆ, ਉਹਦਾ ਸਰ੍ਹੋਂ ਦਾ ਦੀ ਸਰ੍ਹੋਂ ਦਾ ਤੇਲ ਆਉਣਾ।
ਹਾਂਜੀ।
ਇਸ ਕਰਕੇ ਵੀ ਇਹ ਤਾਂ ਸੈਲੀਬ੍ਰੇਸ਼ਨ ਤੁਸੀਂ ਉੱਦਾਂ ਵੀ ਕਰ ਸਕਦਾ ਬੰਦਾ, ਤੁਸੀਂ ਚਾਰ
ਹੂੰ
ਹੂੰ
ਬੰਦੇ ਇਕੱਠੇ ਹੋ, ਕਿਤੇ ਗੱਲਾਂ ਬਾਤਾਂ ਮਾਰੋ, ਸਾਰਾ ਕੁਛ ਕਰੋ, ਇੰਜੋਏ ਕਰੋ। ਵੀ ਇਹ ਕਿੱਧਰ ਨੂੰ ਚੱਲੀ ਵੀ ਦੁਨੀਆ ਹੈ ਵੀ ਬਿਨਾਂ ਮਤਲਬ ਤੋਂ ਪਟਾਕੇ ਚਲਾਉਣੇ।
ਹੂੰ ਹੂੰ ਹੂੰ
ਇਹ ਛੋਟੇ ਬੱਚਿਆਂ ਨੂੰ ਤਾਂ ਜਿੱਥੇ ਵੀ ਕਰਦੇ ਤਾਂ ਵੀ ਸਮਝਾ ਦਿਓ। ਹੁਣ ਮੇਰੇ ਵੀ ਪੋਤਿਆਂ ਵਾਲਾ, ਹੁਣ ਮੇਰੇ ਪੋਤੇ ਦਾ ਇੱਕ ਵਾਰੀ ਸਮਝਾ ਦਿੱਤਾ ਉਹਨਾਂ ਨੂੰ, ਕਹਿੰਦੇ ਹਾਂ ਠੀਕ ਹੈ ਬਾਪੂ ਜੀ, ਤੇ ਕੋਈ ਲੋੜ ਨਹੀਂ ਹੈਗੀ।
ਹੂੰ ਬਿਲਕੁਲ
ਹੂੰ
ਐਵੇਂ ਇੱਕ ਦੂਜੇ ਨੂੰ ਦੇਖ ਕੇ ਵੀ ਦੂਆ ਦੂਏ ਨੂੰ ਦੂਆ, ਇਹ ਜ਼ਿਆਦਾ ਜਿਹੜੇ ਟੀਨੇਜਰ ਥੋੜ੍ਹੇ ਜ਼ਿਆਦਾ ਨੇ ਨਾ, ਫੁਕਰੇ ਜਿਹੇ ਹੈ, ਉਹੀ ਕਰਦੇ ਕੰਮ ਜਿਹੜੇ
ਹੂੰ ਚਲੋ ਹੂੰ ਚਲੋ ਸ਼ੁਕਰੀਆ,
ਠੀਕ ਹੈ, ਓਕੇ ਜੀ,
ਇੰਡੀਆ ਤੇ ਆਉਂਦੇ, ਜਿਹੜੇ ਉਰੇ ਦੇ ਪੜ੍ਹੇ ਲਿਖੇ ਹੋਏ ਇਹ
ਸ਼ੁਕਰੀਆ ਜੀ,
thank you.
ਕੰਮ।
ਬਾਕੀ ਬਿਲਕੁਲ ਵਾਜਬ ਕਿਹਾ ਇਹਨਾਂ ਨੇ ਕਿ ਉਸ ਸਮੇਂ ਤਾਂ ਇੰਨੇ ਕੋਈ ਇਹ ਪਟਾਕੇ ਨਾਮ ਦੀ ਕੋਈ ਸ਼ੈ ਹੁੰਦੀ ਨਹੀਂ ਸੀ, ਕਿ ਹੁਣ ਅਜਿਹਾ ਕੀ ਸੈਲੀਬ੍ਰੇਟ ਕਰਨ ਦਾ ਤਰੀਕਾ ਆ ਗਿਆ ਕਿ ਭਾਈ ਪਹਿਲਾਂ ਕੁਦਰਤ ਦਾ ਨੁਕਸਾਨ ਕਰੋ, ਪੈਸਿਆਂ ਨੂੰ ਅੱਗ ਫੂਕੋ, ਤੇ ਫਿਰ ਲੋਕਾਂ ਦੇ ਜਿਹੜੇ ਕੀ ਹੈ ਨੁਕਸਾਨ ਨੂੰ ਵੀ ਦੇਖਿਆ ਜਾ ਸਕਦਾ।
ਸ਼ੁਕਰੀਆ ਤੁਹਾਡਾ। ਬਿਲਕੁਲ। ਚਲੋ ਆਪਾਂ ਹੁਣ ਇੰਡਸਟਰੀਅਲਾਈਜੇਸ਼ਨ ਦੀ ਦੇਣ ਕਹਿ ਸਕਦੇ ਹਾਂ।
ਹੂੰ
ਜਦੋਂ ਉਦਯੋਗਿਕ ਕ੍ਰਾਂਤੀ ਆਈ, ਅੰਗਰੇਜ਼ ਇੱਥੇ ਆਏ, ਤਾਂ ਸ਼ਾਇਦ ਉਹਨਾਂ ਦੀ ਕਾਢ ਹੋਊਗੀ ਜਾਂ ਬਾਰੂਦ ਤੋਂ ਕਹਿ ਸਕਦੇ ਹਾਂ ਕਿ ਇੰਡੀਆ ਦੇ ਵਿੱਚ ਵੀ ਮਾੜਾ ਮੋਟਾ ਕੋਈ ਇਸ ਤਰੀਕੇ ਦਾ ਪਟਾਕਾ ਸ਼ੁਰੂਆਤ ਦੇ ਵਿੱਚ, ਪਰ ਇਹ ਤਾਂ ਹੈ ਪ੍ਰਾਚੀਨ ਸਮੇਂ ਦੇ ਵਿੱਚ, ਪੁਰਾਤਨ ਸਮੇਂ ਦੇ ਵਿੱਚ ਤਾਂ ਜ਼ਰੂਰ ਨਹੀਂ ਸੀ ਅਜਿਹਾ ਹੁੰਦਾ।
ਹੂੰ ਹੂੰ
ਇਹ ਹੁਣ ਚਲੋ ਇੱਕ ਮਨ ਪਰਚਾਵਾ ਕਹਿ ਸਕਦੇ ਹਾਂ ਕਿ ਹੈਗਾ, ਪਰ ਉਸ ਦੇ ਵੀ ਕਈ ਢੰਗ ਤਰੀਕੇ ਹੋ ਸਕਦੇ ਨੇ।
ਹੂੰ
ਜੀ ਜੀ
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੌਣ ਤੇ ਕਿੱਥੋਂ ਗੱਲ ਕਰ ਰਹੇ ਹੋ?
ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਮੈਂ ਕਲੋਨੇ ਤੋਂ ਬੋਲਦਾ।
ਹਾਂਜੀ, ਸਵਾਗਤ ਹੈ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਹਮਦਰਦ ਟੀਵੀ ਵਾਲੇ ਸਾਰੇ ਭਰਾਵਾਂ ਨੂੰ ਆਪਣੇ ਬੰਦੀ ਛੋੜ ਤੇ diwali ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਜੀ ਜੀ, ਸਾਰਿਆਂ ਨੂੰ ਜੀ, ਬਿਲਕੁਲ ਜੀ।
ਮੈਂ ਤੁਹਾਨੂੰ ਵੀ।
ਸੁੱਖ ਸ਼ਾਂਤੀ ਨਾਲ ਸਾਰੇ ਮਨਾਉਣ। ਆ ਜਿਹੜਾ ਤੁਸੀਂ ਦੱਸਦੇ ਆ ਵੀ ਏਦਾਂ ਖਰਾਬਾ ਕਰਦੇ, ਇਹ ਮਾੜੀ ਗੱਲ ਆ।
ਹੂੰ ਜੀ।
ਹੂੰ ਹੂੰ ਇੱਥੇ ਤੁਸੀਂ ਦੱਸੋ ਜੀ, canada ਦੇ ਵਿੱਚ ਅੱਜ ਰਾਤ ਮਨਾਇਆ ਜਾ ਰਿਹਾ ਕਿ ਕੱਲ ਮਨਾਤਾ ਫਿਰ ਤੁਸੀਂ?
ਨਹੀਂ, ਅੱਜ ਅੱਜ ਆ ਸਾਡੇ ਤਾਂ।
ਅੱਜ ਹੀ ਹੈ, ਇੱਕੀ ਤਰੀਕ, ਇੱਕੀ ਦੀ, ਇੱਕੀ ਮਾਰਚ, ਸੌਰੀ, ਇੱਕੀ ਅਕਤੂਬਰ ਦੀ ਰਾਤ।
ਅੱਛਾ, ਤੁਹਾਡੇ ਵੀ ਦੋ ਦੋ ਨੇ।
ਹਾਂਜੀ, ਇੱਕੀ ਸਾਡੇ ਕੈਲੰਡਰ ਤੇ ਇੱਕੀ ਦਾ ਹੀ ਆ ਬੰਦੀ ਛੋੜ ਜੀ।
ਹੂੰ
ਅੱਛਾ ਜੀ, ਠੀਕ ਹੈ।
ਓਕੇ ਓਕੇ, ਚਲੋ ਜੀ, ਠੀਕ ਹੈ, ਸ਼ੁਕਰੀਆ ਜੀ।
ਹਾਂਜੀ ਹਾਂਜੀ, ਸਾਡੇ ਤਾਂ ਇੱਥੇ ਗੁਰਦੁਆਰੇ ਜਾਂਦੇ ਆ, ਉੱਥੇ ਨਿਆਣੇ ਫੁੱਲ ਝੜੀਆਂ ਚਲਾ ਕੇ ਤਾਂ ਆ ਜਾਂਦੇ, ਤੇ ਘਰਾਂ ਘੁਰਾਂ 'ਚ ਸਾਡੇ ਤਾਂ ਕੋਈ ਨਹੀਂ ਚਲਾਉਂਦਾ ਜੀ।
ਹੂੰ
ਹੂੰ ਚਲੋ, ਹੁਣ ਕੁਝ ਕੁ ਹੁੰਦੇ ਨੇ ਜੀ, ਹੁਣ ਉਹਨਾਂ ਨੂੰ ਰੋਕਿਆ ਵੀ ਨਹੀਂ ਜਾ ਸਕਦਾ, ਸਮਝਾਉਣਾ ਤਾਂ ਬਹੁਤ ਦੂਰ ਦੀ ਗੱਲ ਹੈ।
ਹੂੰ ਠੀਕ ਹੈ ਜੀ। ਹੂੰ ਹੂੰ
ਮਤਲਬ ਜੇ ਉਹ ਬੰਦਾ ਰੁਕ ਹੀ ਜਾਂਦਾ ਜਾਂ ਕਿਸੇ ਮੈਦਾਨ ਦੇ ਵਿੱਚ ਹੀ ਜਾ ਕੇ ਉਹ ਆਤਿਸ਼ਬਾਜ਼ੀ ਕਰ ਲਈ ਜਾਂਦੀ ਤਾਂ ਉਹ ਘਰ ਫੂਕਣੋਂ ਬਚ ਜਾਂਦੇ, ਪਰ ਚਲੋ ਹੁਣ ਇਹ ਚੀਜ਼ਾਂ ਹਰ ਵਾਰ ਤਕਰੀਬਨ ਹੁੰਦੀਆਂ ਨੇਗੀਆਂ।
ਹੂੰ
ਹਾਲਾਂਕਿ brampton ਵਾਲੇ ਪਾਸੇ ਜ਼ਰੂਰ ਕਹਾਂਗੇ ਕਿ ਗੱਡੀਆਂ ਦੇ ਛੱਤਾਂ 'ਤੇ ਜ਼ਰੂਰ ਬੈਠੇ ਨਜ਼ਰ ਆਏ, ਪਰ ਖਲਾਰਾ ਵੱਡੇ ਪੱਧਰ 'ਤੇ ਨਹੀਂ ਨਜ਼ਰ ਆਇਆ।
ਹੂੰ
ਗੰਦਮੰਦ ਜ਼ਰੂਰ ਲੋਕਾਂ ਨੇ ਜਿਹੜੇ ਇੰਡੀਅਨ ਕਮਿਊਨਿਟੀ ਨੂੰ ਹੇਟ ਕਰਦੇ ਨੇ ਖਾਸ ਤੌਰ 'ਤੇ, ਉਹ ਜ਼ਰੂਰ ਇੱਥੇ ਤਸਵੀਰਾਂ ਖਿੱਚਦੇ ਨਜ਼ਰ ਆਏ ਜੀ।
ਹਾਂਜੀ, ਸਤਿ ਸ਼੍ਰੀ ਅਕਾਲ। ਕੌਣ ਤੇ ਕਿੱਥੋਂ ਗੱਲ ਕਰ ਰਹੇ ਹੋ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਭਾਜੀ, ਜਿਹੜਾ ਖੌਰੂ ਪੈ ਰਿਹਾ ਜੀ ਪਟਾਕਿਆਂ ਦਾ, canada ਹੀ ਆ ਜੀ, ਸਾਡੇ ਅਮਰੀਕਾ ਤਾਂ ਹੈ ਨਹੀਂ ਜੀ ਇੰਨਾ।
ਅੱਛਾ, ਇੱਧਰ ਕੀ ਮਾਹੌਲ ਆ ਫਿਰ ਅਮਰੀਕਾ 'ਚ?
ਓਕੇ ਓਕੇ
ਇਹ ਤਾਂ ਨਾਰਮਲ ਚਲਾਉਂਦੇ, ਮਾੜਾ ਮੋਟਾ ਚਲਾਉਂਦੇ ਆ, ਜਿਵੇਂ
ਓਕੇ।
ਅੱਛਾ ਜੀ।
ਮੰਦਰ ਚਲਾ ਲਏ, ਗੁਰਦੁਆਰਾ ਚਲਾ ਲਏ, ਮਾੜਾ
ਹੂੰ ਹੂੰ ਹੂੰ
ਹੂੰ
ਮੋਟਾ ਇੱਦਾਂ ਨਹੀਂ ਜੋ ਖੌਰੂ ਪੈ ਰਿਹਾ ਜੀ ਉੱਦਾਂ।
ਓਕੇ,
ਮੈਂ
ਓਕੇ, ਠੀਕ ਹੈ।
ਮਤਲਬ
ਤੁਹਾਨੂੰ ਗੱਲ ਦੱਸਦਾ ਸੀ, ਪੱਚੀ ਤੀਹ ਸਾਲ ਦੀ ਪਹਿਲਾਂ, ਪੱਚੀ ਸਾਲ ਦੀ ਪਹਿਲਾਂ ਸੀ।
ਓਕੇ ਓਕੇ।
ਹੂੰ
ਉਹ ਨਾ ਅਸੀਂ ਨਿਊਯਾਰਕ ਸਿਟੀ ਰਹਿੰਦੇ ਸੀ ਕੁਈਨ 'ਚ, ਉਹ ਸਾਡੇ ਨਾਲ ਪਟਾਕੇ ਨੇ diwali ਦੇ, ਉਹ ਚਲਾਇਆ ਤੇ ਉਹ ਖੰਭੇ ਨਾਲ ਵੱਜ ਗਿਆ, ਵਾਪਸ ਗੁੱਟ ਤੇ ਵੱਜਿਆ ਜੀ ਆ ਕੇ।
ਹੂੰ ਹੂੰ ਓਕੇ
ਓਕੇ,
ਓਕੇ।
ਤੇ ਉੱਧਰ ਕੁਦਰਤੀ ਪੁਲਿਸ ਵਾਲਾ ਆ ਗਿਆ। ਪੁਲਿਸ ਵਾਲਾ ਕਹਿੰਦਾ ਵੀ ਤੂੰ ਪਟਾਕੇ ਚਲਾਉਂਦੇ ਆ।
ਹੂੰ
ਮੈਂ ਕਿਹਾ ਸਾਡੀ diwali ਆ ਜੀ।
ਓਕੇ ਓਕੇ।
ਉਹ ਹੱਸ ਕੇ ਚਲੇ ਕਹਿੰਦਾ ਓਕੇ ਜੀ, ਕਹਿੰਦਾ ਨੋ ਪ੍ਰੋਬਲਮ ਕਹਿੰਦਾ। ਉਹ ਮਾੜਾ ਮੋਟਾ ਚਲਾਉਂਦੇ ਸੀ ਨਹੀਂ
ਹੂੰ ਹੂੰ
ਠੀਕ ਹੈ।
ਹਾਂਜੀ, ਸਾਡੇ ਅਮਰੀਕਾ ਦੇ ਇੰਨਾ ਕਰੇਜ਼ ਹੈਗਾ ਜੀ।
ਹੂੰ ਚਲੋ ਠੀਕ ਹੈ ਜੀ, thank you.
ਹੂੰ ਚਲੋ ਬਿਲਕੁਲ ਜੀ ਜੀ। ਹੂੰ
ਹਾਂਜੀ, ਸਤਿ ਸ਼੍ਰੀ ਅਕਾਲ। ਕੌਣ ਤੇ ਕਿੱਥੋਂ ਗੱਲ ਕਰ ਰਹੇ ਹੋ?
ਹੈਲੋ।
brampton ਤੋਂ ਜੀ, brampton ਤੋਂ ਜੀ।
ਹਾਂਜੀ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਔਨ ਏਅਰ ਹੋ ਤੁਸੀਂ ਸਰ, ਸਵਾਗਤ ਹੈ।
ਜੀ।
ਕੱਲ੍ਹ ਕੱਲ੍ਹ ਕਿੱਧਰ ਗਏ ਸੀ ਤੁਸੀਂ?
ਕੱਲ ਛੁੱਟੀ ਸੀ, diwali ਮਨਾਈ।
ਦੱਸਣਾ ਤਾਂ ਸੀ ਨਾ ਸਾਨੂੰ, ਅਸੀਂ ਤਾਂ ਬੈਠੇ ਸੀ ਉਡੀਕਦੇ ਰਹੇ ਵੀ
ਆਏ ਹਾਏ,
ਓਕੇ ਓਕੇ,
ਪ੍ਰੋਗਰਾਮ ਆਊਗਾ, ਪ੍ਰੋਗਰਾਮ ਆਊਗਾ।
ਸ਼ੁਕਰੀਆ ਜੀ, ਤੁਸੀਂ ਵੇਟ ਕਰਦੇ ਹੋ ਸਾਡੇ ਪ੍ਰੋਗਰਾਮ ਦੀ।
ਚਲੋ ਸ਼ੁਕਰੀਆ ਜੀ।
ਜੀ।
ਬਿਲਕੁਲ ਅਫਸੋਸ ਹੈ ਜੀ, ਅੱਗੇ ਤੋਂ ਅਜਿਹੀ ਕੋਈ ਅਸੀਂ, ਹਾਂ ਬਿਲਕੁਲ ਠੀਕ ਹੈ ਜੀ।
ਹਾਂ, ਸੂਚਿਤ ਪਹਿਲਾਂ ਕਰ ਦਾਂਗੇ। ਹਾਂਜੀ, ਸਵਾ ਕੀ ਕਹਿਣਾ ਚਾਹੋਗੇ?
ਕਹਿਣਾ ਚਾਹੋਗੇ ਜੀ ਕੁਛ?
ਨਹੀਂ ਜੀ, ਬਸ thank you.
ਚਲੋ ਮੁਬਾਰਕ ਹੈ ਤੁਹਾਨੂੰ ਫਿਰ।
ਓਕੇ, ਚਲੋ ਸ਼ੁਕਰੀਆ। ਬਿਲਕੁਲ, ਅੱਜ ਇੱਕੀ ਅਕਤੂਬਰ ਨੂੰ ਮਨਾਈ ਜਾ ਰਹੀ ਹੈ, ਜਿਵੇਂ ਕਿ ਸਾਡੇ ਕੋਲ ਨੇ ਦੱਸਿਆ ਕਿ ਅੱਜ ਹੀ ਇਸ ਵੇਲੇ ਤੱਕ, ਚਲੋ ਸਮਾਂ ਤਾਂ ਕਾਫੀ ਹੋ ਚੁੱਕਿਆ ਹੁਣ, ਪਰ ਫਿਰ ਵੀ ਤਿਉਹਾਰ ਤਾਂ ਤਿਉਹਾਰ ਹੈਗਾ, ਉਸ ਨੂੰ ਖੁਸ਼ੀਆਂ, ਚਾਵਾਂ, ਮਲਾਰਾਂ ਦੇ ਨਾਲ ਚੰਗੀ ਗੱਲ ਹੈ।
ਹੂੰ ਹੂੰ
ਬਹੁਤ ਚਾਅ ਹੁੰਦਾ ਖਾਸ ਤੌਰ 'ਤੇ ਬੱਚਿਆਂ ਦੇ ਵਿੱਚ ਪਟਾਕਿਆਂ ਦੇ ਮੁੱਦੇ 'ਤੇ ਉਹਨਾਂ ਦੇ ਅੰਦਰ ਹੁਣ।
ਹੂੰ
ਪਰ ਅਜੋਕੀ ਜਿਹੜੀ ਨਵੀਂ ਪੀੜ੍ਹੀ ਆ ਰਹੀ ਹੈ, ਉਹ ਕਹਾਂਗੇ ਕਿ ਪੋਲਿਊਸ਼ਨ ਵਗੈਰਾ ਜਾਂ ਕਲਾਈਮੇਟ ਵਗੈਰਾ 'ਤੇ ਕਾਫੀ ਜ਼ਿਆਦਾ ਸੁਚੇਤ ਹੈ।
ਹੂੰ
ਉਹਨਾਂ ਨੂੰ ਜਿਵੇਂ ਹੁਣ ਸਾਡੇ ਪਹਿਲੇ ਕਾਲਰ ਸੀਗੇ ਬੈਂਸ ਸਾਹਿਬ, ਉਹਨਾਂ ਨੇ ਦੱਸਿਆ ਕਿ ਸਮਝਾ ਦਿੱਤਾ ਜਾਵੇ ਕਿ ਭਾਈ ਇਹ ਏਅਰ ਪੋਲਿਊਸ਼ਨ ਬਹੁਤ ਜ਼ਿਆਦਾ ਹੁੰਦਾ ਹੈ ਤੇ ਖਰਾਬ ਕਰਨਗੇ ਤੁਹਾਡੇ ਲੰਗਸ ਦੇ ਵਿੱਚ, ਧੂੰਆਂ ਖਤਰਨਾਕ ਜਾ ਸਕਦਾ, ਤਾਂ ਉਹ ਸ਼ਾਇਦ ਸਮਝ ਜਾਂਦੇ ਨੇ।
ਜੀ
ਪਰ ਹਲੇ ਕਹਾਂਗੇ ਕਿ ਜਿਹੜੇ ਪਹਿਲਾਂ ਦੇ ਪਚਾਨਵੇਂ ਬੋਰਨ ਨੇਗੇ ਜਾਂ ਦੋ ਹਜ਼ਾਰ ਤੱਕ ਦੇ ਬੋਰਨ ਨੇ, ਉਹ ਉਹਨਾਂ ਨੂੰ ਸਮਝਾਉਣਾ ਕਾਫੀ ਮੁਸ਼ਕਲ ਹੈਗਾ। ਬਿਲਕੁਲ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਜੀ
ਕੌਣ ਤੇ ਕਿੱਥੋਂ ਗੱਲ ਕਰ ਰਹੇ ਹੋ?
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਵਾਗਤ ਹੈ ਜੀ। ਤੁਸੀਂ ਔਨ ਏਅਰ ਹੋ ਜੀ, ਕੀ ਕਹਿਣਾ ਚਾਹੋਗੇ?
ਨਹੀਂ,
ਪਰਮਿੰਦਰ ਸਿੰਘ, ਪਰਮਿੰਦਰ ਕੌਰ ਜੀ।
ਹਾਂਜੀ ਹਾਂਜੀ
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ ਜੀ,
ਹਾਂਜੀ ਹਾਂਜੀ
ਮੈਂ ਤੇ ਵਧਾਈਆਂ ਦੇਣੀਆਂ ਜੀ ਤੁਹਾਨੂੰ, ਬਹੁਤ ਬਹੁਤ ਮੁਬਾਰਕਾਂ ਜੀ।
ਚਲੋ ਤੁਹਾਨੂੰ ਵੀ ਜੀ ਬਹੁਤ ਬਹੁਤ ਸ਼ੁਕਰੀਆ ਜੀ।
ਜੀ, ਤੁਹਾਨੂੰ ਵੀ ਮੁਬਾਰਕਾਂ।
ਉਪਜੀਤ ਸਿੰਘ ਜੀ ਨੂੰ ਮੈਂ ਪੁੱਛਣਾ ਜੀ, ਦਸਤਾਰ ਬਹੁਤ ਹੀ ਵਧੀਆ ਨਹੀਂ ਬੱਝੀ ਅੱਜ?
ਹਾਂਜੀ ਬਿਲਕੁਲ, ਤੁਸੀਂ ਸ਼ਿਕਾਇਤ ਕਰ ਸਕਦੇ ਹੋ। ਅੱਜ ਅਰਲੀ ਮਾਰਨਿੰਗ ਵੱਡੇ ਤੜਕੇ ਉੱਠ ਕੇ ਆਉਣਾ ਪਿਆ ਦੋ ਵਜੇ, ਤਾਂ ਇਸ ਕਰਕੇ ਥੋੜ੍ਹਾ ਜਿਹਾ ਕਾਹਲ ਦੇ ਵਿੱਚ ਹੋ ਗਿਆ ਸਿਸਟਮ।
ਹਾਂਜੀ
ਮੈਂ ਤਾਂ ਵਾਈਫ ਗੱਲ ਕਰ ਰਹੇ ਸੀ, ਅਸੀਂ ਕਿਹਾ ਕਰੇ ਉਪਜੀਤ ਸਿੰਘ ਰਾਤੀ ਪੈਗ ਸ਼ੈਗ ਜ਼ਿਆਦਾ ਲਾ ਲਿਆ ਕੋਈ।
ਨਹੀਂ ਜੀ ਨਹੀਂ, ਇਹ ਦੋ ਦੋ ਵਜੇ ਉੱਠਣ ਕਰਕੇ ਨਾ ਜੀ ਉਹ ਟਾਈਮਿੰਗ ਬਹੁਤ ਕਸ ਹੁੰਦਾ, ਫਿਰ ਜਦੋਂ ਘਰੋਂ ਆਉਣਾ ਹੁੰਦਾ ਨਾ ਤਾਂ ਫਿਰ ਕਾਫੀ
ਹਾਂ
ਅੱਛਾ
ਜ਼ਿਆਦਾ ਮੁਸ਼ਕਲ ਹੋ ਜਾਂਦਾ ਟਾਈਮਿੰਗ। ਇੱਥੇ ਤਿਆਰੀ ਵੀ ਕਰਨੀ ਹੁੰਦੀ ਆ ਕੇ ਅਤੇ ਪ੍ਰੋਗਰਾਮ ਸਾਢੇ ਛੇ ਵਜੇ ਫਿਰ ਆਪਾਂ ਸ਼ੁਰੂ ਵੀ ਕਰਨਾ ਹੁੰਦਾ, ਉਹ ਬੈਠਦੇ ਕਰਦੇ ਕਰਾਉਂਦੇ ਸਮਾਂ ਬਹੁਤ ਲੰਘ ਜਾਂਦਾ,
ਹੂੰ ਜੀ
ਹਾਂਜੀ, thank you ਜੀ, ਤੁਹਾਡੇ
ਰਾਹ ਦਾ ਸਫ਼ਰ। ਓਕੇ,
ਹਾਂ, ਧੰਨਵਾਦ ਜੀ,
ਦੋਵਾਂ ਭਰਾਵਾਂ ਦੇ ਪਰਿਵਾਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਸਾਡੇ ਵੱਲੋਂ ਜੀ।
ਚਲੋ ਚਲੋ, ਸ਼ੁਕਰੀਆ ਜੀ, ਸ਼ੁਕਰੀਆ
ਤੁਹਾਨੂੰ ਵੀ।
ਵਾਹਿਗੁਰੂ ਜੀ।
ਜੀ। ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਾਕੀ ਹਰੇਕ ਸਿੱਕੇ ਦੋ ਪਹਿਲੂ ਹੁੰਦੇ ਨੇ। ਆਪਾਂ ਖੋਰੂ ਦੀਆਂ ਤਸਵੀਰਾਂ ਤਾਂ ਸਾਂਝੇ ਕਰਤੇ ਹਾਂ ਜੋ ਮੰਡੀਰ ਨੇ ਪਾਏ diwali ਮੌਕੇ।
ਹੂੰ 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 ਹੂੰ
ਦੂਜੇ ਪਾਸੇ ਜਿਹੜੇ ਕਿ ਕੁਝ ਅਜਿਹੇ ਵੀ ਲੋਕ ਹੈਗੇ ਨੇ ਜੋ ਵਾਹਿਗੁਰੂ ਦਾ ਓਟ ਆਸਰਾ ਲੈ ਕੇ ਸੈਲੀਬ੍ਰੇਟ ਕਰਦੇ ਨੇ diwali ਦੇ ਫੰਕਸ਼ਨ ਨੂੰ, ਗੁਰੂ ਘਰ ਦੇ ਵਿੱਚ ਸਜਦਾ ਕੀਤਾ ਤੇ ਸਰਬੱਤ ਦੇ ਭਲੇ ਦੀ ਵੀ ਅਰਦਾਸ ਕੀਤੀ ਗਈ।
ਬਿਲਕੁਲ, ਇਹੀ ਕਹਾਂਗੇ ਕਿ ਸਭ ਤੋਂ ਪਹਿਲਾਂ ਤਾਂ ਗੁਰੂ ਦੇ ਦਰ 'ਤੇ ਅਰਦਾਸ ਇਹ ਲਾਜ਼ਮੀ ਹੈ, ਚਾਹੇ ਕੋਈ ਵੀ ਬੰਦਾ ਕਿਸੇ ਵੀ ਧਰਮ ਨਾਲ ਰਿਲੇਟ ਕਰਦਾ, ਕੋਈ ਹਿੰਦੂ ਧਰਮ ਆਪਣੇ ਮੁਤਾਬਕ ਮੰਦਰ ਦੇ ਵਿੱਚ ਜਾ ਕੇ ਪੂਜਾ ਕਰਨੀ ਜਾਂ ਜੋ ਵੀ ਆਪਾਂ ਸੀਸ ਨਿਵਾਉਣਾ, ਮੱਥਾ ਟੇਕਣਾ, ਇਹ ਬਿਲਕੁਲ ਆਹ ਚੀਜ਼ਾਂ ਸਭ ਤੋਂ ਪਹਿਲਾਂ ਹੋਣੀਆਂ ਚਾਹੀਦੀਆਂ ਨੇ।
ਹੂੰ ਹੂੰ
ਹੁਣ ਉਹ ਹੁੱਲੜਬਾਜ਼ੀ ਹੈ ਜਿਹੜੀ, ਇਹ ਉਸ ਤੋਂ ਦੂਰ ਆਹ ਦੇਖੋ ਕਿੰਨੀਆਂ ਵਧੀਆ ਤਸਵੀਰਾਂ, ਸ਼ਾਨਦਾਰ ਜਿਹੜੀਆਂ ਕਹਿ ਸਕਦੇ ਹਾਂ ਕਿ ਗੁਰੂ ਇੱਕ ਗੁਰੂ ਘਰ ਦੇ ਵਿੱਚ ਇੱਥੇ ਵਲੰਟੀਅਰਸ ਬਕਾਇਦਾ ਤੌਰ ਤੇ ਤੈਨਾਤ ਸੀਗੇ, ਸੜਕ ਕ੍ਰਾਸ ਕਰਵਾਈ ਜਾ ਰਹੀ ਸੀ, ਜਿਨ੍ਹਾਂ ਨੇ ਅੱਗੇ ਗੁਰੂ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਜਾਣਾ ਸੀ, ਨਿਵਾਉਣ ਜਾਣਾ, ਦੀਵੇ ਬਾਲਣੇ ਨੇ ਅੰਦਰ ਜਾ ਕੇ।
ਹੂੰ ਹੂੰ
ਤਾਂ ਵਾਕਈ ਬਹੁਤ ਵਧੀਆ ਲੱਗਦਾ। ਇਹ ਇਹਨਾਂ ਚੀਜ਼ਾਂ ਦੀ ਹੀ ਜ਼ਰੂਰਤ ਹੈ, ਡਿਸਪਲਿਨ ਨਹੀਂ ਕਹਿ ਸਕਦੇ ਇੱਕ।
ਹੂੰ ਬਾਕੀ ਗੱਡੀਆਂ ਦੀ ਜਿਹੜੀ ਕਿ ਤਾਦਾਦ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਣੇ। ਫਿਰ ਐਡੀ ਵੱਡੀ ਤਾਦਾਦ ਦੇ ਵਿੱਚ ਆਈ ਸੰਗਤ ਨੂੰ ਸੰਭਾਲਣਾ, ਗੱਡੀਆਂ ਪਾਰਕ ਕਰਵਾਉਣੀਆਂ, ਉਹਨਾਂ ਨੂੰ ਰਸਤਾ ਦੇਣਾ ਚੱਲਣ ਦੇ ਲਈ, ਇਹ ਇੱਕ ਆਪਣੇ ਆਪ ਦੇ ਵਿੱਚ ਇੱਕ ਵੱਡੀ ਜ਼ਿੰਮੇਵਾਰੀ ਹੁੰਦੀ ਹੈ।
ਬਿਲਕੁਲ ਬਿਲਕੁਲ, ਇਹ ਚੀਜ਼ਾਂ ਨੇਗੀਆਂ, ਇਹੀ ਸਾਨੂੰ ਸਿਖਾਉਂਦੀਆਂ ਨੇ ਅਨੁਸ਼ਾਸਨ, ਜਿਹੜੀ ਡਿਸਪਲਿਨ ਕਹਿ ਸਕਦੇ ਹਾਂ, ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰਨਾ, ਇਹ ਚੀਜ਼ਾਂ ਲਾਜ਼ਮੀ ਨੇ।
ਹੂੰ
ਹਾਲਾਂਕਿ
ਸਰਬਜੀਤ ਜੀ, ਇਹ ਦੇਖੋ ਜਿੰਨੇ ਵੀ ਆ ਸੇਵਾਦਾਰ ਹੈਗੇ ਨੇ ਨਾ, ਇਹ ਨੌਜਵਾਨ ਹੀ ਲੱਗਦੇ ਹੈਗੇ ਨੇ, ਤੇ ਇੱਕ ਉਹ ਨੌਜਵਾਨ ਜਿਨ੍ਹਾਂ ਦੇ ਵੱਲੋਂ ਖੋਰੂ ਪਾਇਆ ਗਿਆ, ਇੱਕ ਆਹ ਨੌਜਵਾਨ, ਦੇਖੋ ਕਿੰਨਾ ਫਰਕ ਹੈ ਦੋਨਾਂ 'ਚ।
ਬਿਲਕੁਲ ਬਿਲਕੁਲ ਜ਼ਮੀਨ ਅਸਮਾਨ ਦਾ ਫਰਕ ਹੈ ਜੀ। ਉਹ ਟ੍ਰਿਨਿਟੀ ਮਾਲ ਦੇ ਵਿੱਚ ਨਜ਼ਰ ਆਏ ਕਿਤੇ, ਚਲੋ ਕੋਈ ਵੀ ਹੋਇਆ ਏ ਬੀ ਸੀ ਡੀ, ਕੋਈ ਵੀ ਮਾਲ ਜਿੱਥੇ ਉਹ ਨਜ਼ਰ ਆਇਆ, ਕਹਿ ਸਕਦੇ ਹਾਂ ਕਿ ਪਟਾਕੇ ਪੈ ਰਹੇ ਸੀ, ਖਲਾਰਾ ਪੈ ਰਿਹਾ ਸੀ, ਪਰ ਇੱਥੇ ਕਹਾਂਗੇ ਕਿ ਬਿਲਕੁਲ ਕਹਾਂ ਬਿਲਕੁਲ ਪਰਮਾਤਮਾ ਦੀ ਕਹਿ ਸਕਦੇ ਹਾਂ ਕਿ ਰਜ਼ਾ ਮੁਤਾਬਕ ਜੋ ਤਿਉਹਾਰ ਮਨਾਇਆ ਜਾ ਰਿਹਾ।
ਹੂੰ
ਇਹ ਚੀਜ਼ਾਂ ਨੇ, ਇਹਨਾਂ ਚੀਜ਼ਾਂ ਨੂੰ ਜ਼ਰੂਰ ਫੋਲੋ ਕਰਨ ਦੀ ਜ਼ਰੂਰਤ ਹੈ।
ਹੂੰ ਹੂੰ।